ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਡਰਾਈ ਫਰੂਟ ਵਾਲਾ ਦੁੱਧ। ਤੇ ਇਹ ਪੀਣ 'ਚ ਵੀ ਬਹੁਤ ਵਧੀਆ ਤੇ ਬੱਚਿਆਂ ਦਾ ਦਿਮਾਗ ਵੀ ਤੰਦਰੁਸਤ ਕਰਨ ਵਾਸਤੇ ਬਹੁਤ ਹੈਲਦੀ ਦੁੱਧ ਹੁੰਦਾ ਆ। ਤੇ ਆਪਾਂ ਬੱਚਿਆਂ ਨੂੰ ਜ਼ਰੂਰ ਬਣਾ ਕੇ ਦੇਣਾ ਚਾਹੀਦਾ ਇਹ ਵਾਲਾ ਦੁੱਧ। ਤੇ ਇੱਥੇ ਮੈਂ ਸਾਰੇ ਡਰਾਈ ਫਰੂਟ ਨੂੰ ਮੈਂ ਭਿਓ ਕੇ ਰੱਖਿਆ ਸੀ। ਤੇ ਇੱਥੇ ਆਪਾਂ ਲਈ ਸੀ ਸੌਗੀ। ਤੇ ਇੱਥੇ ਬਦਾਮ ਭਿਓਤੇ ਸੀ ਤੇ ਪਾਣੀ ਇਹਨਾਂ ਦੇ ਵਿੱਚੋਂ ਮੈਂ ਕੱਢ ਦਿੱਤਾ ਆ। ਤੇ ਇੱਧਰ ਲਈ ਸੀ ਆਪਾਂ ਧਾਗੇ ਵਾਲੀ ਮਿਸ਼ਰੀ। ਧਾਗੇ ਵਾਲੀ ਮਿਸ਼ਰੀ ਇਹ ਤਸੀਰ ਠੰਡੀ ਕਰ ਰੱਖਦੀ ਆ। ਤੇ ਇੱਧਰ ਅਖਰੋਟ ਲਏ ਸੀ, ਇਹਨਾਂ ਨੂੰ ਮੈਂ ਪਾਣੀ 'ਚ ਭਿਓ ਛੱਡਿਆ ਸੀ। ਤੇ ਇੱਧਰ ਲਏ ਸੀ ਆਪਾਂ ਫੁੱਲ ਮਖਾਣੇ। ਤੇ ਇੱਧਰ ਆਪਾਂ ਦੁੱਧ ਵਾਲਾ ਬਣਾ ਕੇ ਤਿਆਰ ਕਰਾਂਗੇ। ਤੇ ਬਦਾਮਾਂ ਦੀਆਂ ਗਿਰੀਆਂ ਨੂੰ ਮੈਂ ਛਿੱਲ ਲਵਾਂਗੀ। ਬਦਾਮਾਂ ਨੂੰ ਮੈਂ ਛਿੱਲ ਲਿਆ ਸੀ ਤੇ ਮਿਸ਼ਰੀ ਨੂੰ ਵੀ ਮੈਂ ਥੋੜ੍ਹਾ ਥੋੜ੍ਹਾ ਇਹਨੂੰ ਇਸ ਤਰ੍ਹਾਂ ਪੀਹ ਲਿਆ ਸੀ। ਤੇ ਹੁਣ ਆਪਾਂ ਇਹਨੂੰ ਜੱਗ 'ਚ ਪਾਵਾਂਗੇ। ਮਿਕਸੀ ਦੇ ਜੱਗ ਵਿੱਚ ਪਾ ਦੇਵਾਂਗੇ ਆਪਾਂ ਅਖਰੋਟ, ਸੌਗੀ, ਬਦਾਮ, ਫੁੱਲ ਮਖਾਣੇ, ਇੱਧਰ ਪਾ ਦਾਂਗੇ ਮਿਸ਼ਰੀ। ਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਪਾਊਡਰ ਬਣਾਵਾਂ ਲਾਂਗੀ। ਡਰਾਈ ਫਰੂਟ ਨੂੰ ਮੈਂ ਮਿਕਸ ਕਰ ਲਿਆ ਸੀ। ਡਰਾਈ ਫਰੂਟ ਨੂੰ ਮੈਂ ਮਿਕਸੀ ਦੇ ਵਿੱਚ ਜੱਗ 'ਚ ਗ੍ਰਾਈਂਡ ਕਰ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਨੂੰ ਪਾ ਦੇਵਾਂਗੇ। ਦੁੱਧ ਪਾ ਕੇ ਇਹਨੂੰ ਆਪਾਂ ਫੇਰ ਗ੍ਰਾਈਂਡ ਕਰ ਲਵਾਂਗੇ ਤੇ ਇਹ milk ਸ਼ੇਕ ਬਣ ਕੇ ਰੈਡੀ ਹੋ ਜਾਏਗਾ। ਡਰਾਈ ਫਰੂਟ ਸ਼ੇਕ ਬਣ ਕੇ ਤਿਆਰ ਆ। milk ਸ਼ੇਕ ਨੂੰ ਆਪਾਂ ਹੁਣ ਸਰਵ ਕਰ ਲਵਾਂਗੇ, ਗਲਾਸਾਂ ਵਿੱਚ ਪਾ ਦੇਵਾਂਗੇ। milk ਸ਼ੇਕ ਨੂੰ ਆਪਾਂ ਸਰਵ ਕਰ ਲਿਆ ਤੇ ਉੱਪਰੋਂ ਦੀ ਆਪਾਂ ਡਰਾਈ ਫਰੂਟ ਪਾ ਦੇਵਾਂਗੇ ਡੈਕੋਰੇਟ ਕਰਨ ਵਾਸਤੇ। ਤੇ milk ਸ਼ੇਕ ਬਹੁਤ ਵਧੀਆ ਬਣ ਕੇ ਰੈਡੀ ਹੋਇਆ, ਬੱਚਿਆਂ ਨੂੰ ਬਹੁਤ ਵਧੀਆ ਟੇਸਟ ਵੀ ਲੱਗੇਗਾ ਤੇ ਬੱਚਿਆਂ ਵਾਸਤੇ ਹੈਲਦੀ ਵੀ ਹੈਗਾ ਇਹ ਡਰਾਈ ਫਰੂਟ ਵਾਲਾ milk ਸ਼ੇਕ। ਤੇ ਗਰਮੀ ਦੇ ਵਿੱਚ ਬੱਚੇ ਨੂੰ ਬਹੁਤ ਪਸੰਦ ਆਏਗਾ। ਤੇ ਜੇ ਤੁਹਾਨੂੰ milk ਸ਼ੇਕ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।